ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਵਿੱਚ ਇੱਕ ਨੌਜਵਾਨ ਦੀ ਚਿੱਟੇ ਦਾ ਟੀਕਾ ਲਗਾਉਣ ਕਾਰਨ ਹੋਈ ਮੌਤ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਨੌਜਵਾਨ ਪੁੱਤ ਦੀ ਚਿੱਟੇ ਦਾ ਟੀਕਾ ਲਗਾਉਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ। ਇਸ ਮੌਕੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਮੌਕੇ ਤੇ ਪਹੁੰਚੇ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਪਿੰਡ ਵਿੱਚ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ।
ਬੜੀ ਮਾੜੀ ਗੱਲ ਹੋਈ ਹੈ ਜੀ, ਅਫਸੋਸ ਦੀ ਗੱਲ ਹੈ। ਦੇਖੋ, ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਚਲਾਇਆ ਜਾ ਰਿਹਾ, ਉਹਦੇ ਮੁਤਾਬਕ ਜਿਹੜਾ ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਰੇਡ ਕਰਦੇ ਰਹਿੰਦੇ ਹਾਂ ਔਰ ਨਸ਼ਿਆਂ ਵਾਲਿਆਂ ਨੂੰ ਫੜਦੇ ਰਹਿੰਦੇ ਹਾਂ। ਔਰ ਤੁਸੀਂ ਇੱਥੋਂ ਦਾ ਰਿਕਾਰਡ ਵੀ ਚੈੱਕ ਕਰ ਸਕਦੇ ਹੋ, ਕਾਫੀ ਹੱਦ ਤੱਕ ਜਿਹੜਾ ਅਸੀਂ ਮੁਕੱਦਮੇ ਦਰਜ ਕਰਕੇ ਜਿਹੜੇ ਜਿਹੜੇ ਵੇਚਣ ਵਾਲੇ ਸੀ ਉਹਨਾਂ ਨੂੰ ਜੇਲ੍ਹ ਭੇਜਿਆ ਹੋਇਆ। ਔਰ ਇਸੇ ਦੇ ਤਹਿਤ ਅਸੀਂ ਪਰਸੋਂ ਵੀ ਰੇਡ ਕੀਤੀ ਸੀ। ਪਰ ਦੇਖੋ, ਜਦੋਂ ਕਿਸੇ ਚੀਜ਼ ਦੀ ਕੋਈ ਕਮੀ ਆਉਂਦੀ ਹੈ ਤਾਂ ਲੋਕ ਉਹਨੂੰ ਵੱਧ ਡਿਮਾਂਡ ਕਰਦੇ ਨੇ। ਸੋ ਇਹਦੇ ਤਹਿਤ ਜਿਹੜਾ ਇਹ ਵੀ ਅ, ਜਿਹੜਾ ਚਿੱਟਾ ਜਿਹੜਾ ਉਹ ਮਹਿੰਗਾ ਲੋਕ ਵੇਚ ਰਹੇ ਨੇ। ਸੋ ਮੈਂ ਬੇਨਤੀ ਕਰਦਾ ਵੀ ਲੋਕ ਸਾਡਾ ਸਹਿਯੋਗ ਕਰਨ ਔਰ ਜਿਹੜੇ ਰਹਿ ਗਏ ਨੇ ਲੋਕ ਵੇਚਣ ਵਾਲੇ, ਉਹਨਾਂ ਨੂੰ ਅਸੀਂ ਨੱਥ ਪਾ ਸਕੀਏ।
ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਪਿੰਡ 'ਚ ਕੁਝ ਨੌਜਵਾਨ ਨਸ਼ਾ ਵੇਚਦੇ ਨੇ ਜੀ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾਏਗੀ?
ਜੀ ਦੇਖੋ, ਉਹਦੇ ਵਿੱਚ ਇਹਨਾਂ ਨੇ ਕੁਝ ਨਾਮ ਲਏ ਨੇ ਸਰਪੰਚ ਸਾਹਿਬ ਨੇ ਵੀ ਤੇ ਪ- ਇਹਦੇ ਦਾਦਾ ਜੀ ਨੇ ਵੀ ਸਾਨੂੰ ਦੱਸਿਆ, ਕੁਝ ਕੋਈ ਜੈਲੀ ਆ, ਕੋਈ ਮਾਣੀ ਆ, ਇੱਕ ਸੋਨੂ ਆ।
ਜੀ।
ਸੋ ਇਹ ਸਾਨੂੰ ਉਹਨਾਂ ਬਾਰੇ ਦੱਸਣ, ਬਿਆਨ ਲਿਖਾਉਣ, ਅਸੀਂ ਪਰਚਾ ਦੇ ਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਬਿਲਕੁਲ ਕਰਾਂਗੇ।
ਪੱਚੀ ਸਾਲ ਦੇ ਕਰੀਬ ਉਮਰ ਹੈ ਮੁੰਡੇ ਦੀ।
ਜੀ।
ਨੌਜਵਾਨ ਸਾਡਾ ਭਰੀ ਉਮਰਾਂ ਦੇ ਵਿੱਚ ਚਲਾ ਗਿਆ।
ਜੀ।
ਬੜਾ ਦੁੱਖ ਹੈ, ਪਰ ਹਾਲਾਤ ਮਾੜੇ ਨੇ ਜਲਾਲਾਬਾਦ ਦੇ ਵਿੱਚ। ਇਹੋ ਜਿਹੇ ਇਨਸੀਡੈਂਟ ਸਮੇਂ-ਸਮੇਂ ਸਿਰ ਵੇਖਣ ਨੂੰ ਮਿਲਦੇ ਨੇ ਔਰ ਫੇਲੀਅਰ ਵੱਡਾ ਹੈ ਸਰਕਾਰ ਦਾ ਵੀ।
ਜੀ।
ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲੀ ਵੀ ਤੁਹਾਡੇ ਸਾਹਮਣੇ।
ਜੀ।
ਔਰ ਸਾਡੀ ਤਾਂ ਬੇਨਤੀ ਹੈ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ, ਇਕੱਲੇ ਪੁਲਿਸ ਵੀ ਇਕੱਲੀ ਖਤਮ ਨਹੀਂ ਕਰ ਸਕਦੀ, ਨੌਜਵਾਨ ਸਾਥੀ ਵੀ ਸਾਰੇ ਸਾਥ ਦੇਣ ਤੇ ਤਾਂ ਹੀ ਛੇਵਾਂ ਦਰਿਆ ਇਹ ਬੰਦ ਹੋਣਾ ਹੈ, ਨਹੀਂ ਤਾਂ ਇਹ ਬੰਦ ਨਹੀਂ ਹੋਣਾ। ਸੋ ਸਾਰਿਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਨਾਲ ਮਦਦ ਵੀ ਕਰੋ ਤੇ ਸਾਰੇ ਡਟ ਕੇ ਆਪਾਂ ਸਹਿਯੋਗ ਕਰੀਏ, ਤਾਂ ਹੀ ਇਹ ਚਿੱਟਾ ਜਿਹਾ ਖਤਮ ਹੋਣਾ, ਨਹੀਂ ਤਾਂ ਨਹੀਂ ਖਤਮ।
ਪਰਿਵਾਰਕ
ਇਹ ਮੇਰਾ ਭਤੀਜਾ ਹੈਗਾ ਹੈ।
ਹਾਂ, ਕਿਵੇਂ ਡੈਥ ਕਿਵੇਂ ਹੋਈ ਆ?
ਇਹ ਚਿੱਟਾ ਲਾਉਣ ਨਾਲ ਹੋਈ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ? ਕੋਈ ਪਤਾ ਲੱਗਾ ਕਿੱਥੋਂ ਲਿਆਂਦਾ ਸੀ ਇਹਨੇ ਨਸ਼ਾ?
ਇਹ ਪਿੰਡ ਵਿੱਚ ਹੀ ਲਿਆ, ਸਾਡੇ ਟਿਵਾਣਿਆਂ ਪਿੰਡ ਵਿੱਚ ਬਹੁਤ ਚਿੱਟਾ ਵੇਚ ਰਿਹਾ ਹੈ।
ਹੂੰ।
ਕੋਈ ਘਾਟ ਘੂਟ ਨਹੀਂ ਹੋਇਆ, ਕੋਈ ਕੁਛ ਨਹੀਂ ਕਰਦਾ।
ਅੱਛਾ।
ਜਵਾਨ ਮੁੰਡੇ ਤੁਰੀ ਜਾਂਦੇ ਨੇ। ਪੰਜਾਬ ਨੂੰ ਜੇ ਪ- ਐਵੇਂ ਰਿਹਾ ਹਾਲ ਤੇ ਆਪਣਾ ਪੰਜਾਬ ਮਿੱਟੀ 'ਚ ਮਿਲ ਜਾਣਾ ਹੈ।
ਪਰ ਪੁਲਿਸ ਕਹਿ ਰਹੀ ਅੱਸੀ ਪਰਸੈਂਟ ਨਸ਼ਾ ਖਤਮ ਹੋ ਗਿਆ, ਕੀ ਦੇਖਦੇ ਹੋ?
ਨਹੀਂ ਹੋਇਆ, ਕੁਝ ਨਹੀਂ ਹੋਇਆ। ਜੇ ਹੋ ਜਾਂਦਾ ਤੇ ਜਵਾਨ ਪੁੱਤਰ ਸਾਡਾ ਤੁਰਨਾ ਸੀ ਅੱਜ।
ਹਾਂ। ਹੂੰ।
ਅੱਜ ਸਾਡਾ ਜਵਾਨ ਪੁੱਤਰ ਤੁਰ ਗਿਆ।
ਪੁਲਿਸ ਨੂੰ ਪੁਲਿਸ ਨੂੰ ਪਤਾ ਕੌਣ ਵੇਚਦਾ ਪਿੰਡ 'ਚ ਨਸ਼ਾ?
ਓ ਭਰਾਵਾ, ਇਹ ਰੱਬ ਦੀ ਰੱਬ ਜਾਣਦਾ ਹੈ, ਪੁਲਿਸ ਨੂੰ ਪਤਾ ਹੈ ਕਿ ਨਹੀਂ ਪਤਾ।
ਹੂੰ। ਕੀ ਮੰਗ ਕਰਦੇ ਹੋ ਕਾਰਵਾਈ ਦੀ?
ਸਾਨੂੰ ਇਨਸਾਫ ਚਾਹੀਦਾ ਹੈ।
ਹੂੰ।
ਸਾਡਾ ਪੁੱਤਰ ਤਾਂ ਹੁਣ ਨਹੀਂ ਮੁੜਨਾ, ਪਰ ਲੋਕਾਂ ਦੇ ਪੁੱਤਰ ਬਚਾ ਲਓ, ਜਵਾਨ ਬਚਾ ਲਓ ਇਸ ਨਸ਼ਿਆਂ ਤੋਂ।
ਹੂੰ।
ਜਿਹੜੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਅੰਦਰ ਧੱਕਣ, ਬਾਹਰ ਆਵਣ ਹੀ ਨਾ ਦੇਵਣ।
ਹੂੰ। ਇਹ ਵਿਆਹਿਆ ਸੀ ਮੁੰਡਾ?
ਕੁਵਾਰਾ ਸੀ।
ਕਿੰਨੀ ਉਮਰ ਸੀ?
ਇਹਦੀ ਪੱਚੀ ਕੁ ਸਾਲ ਹੈਗੀ ਹੈ ਉਮਰ।
ਇਕੱਲਾ ਸੀ ਮਾਪਿਆਂ ਦਾ?
ਕੱਲਾ ਹੀ ਮਾਪਿਆਂ ਦਾ ਪੁੱਤ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਹੈਗਾ ਹੈ।
ਸਰ, ਇਹ ਚਿੱਟੇ ਕਰਕੇ ਮੌਤ ਹੋਈ ਹੈ ਮੁੰਡੇ ਦੀ।
ਅੱਛਾ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਟਵਾਣਾ ਦਾ ਜੀ।
ਟਵਾਣੇ ਦਾ। ਕਿੰਨੀ ਕੁ ਉਮਰ ਸੀ?
ਪੱਚੀ ਕੁ ਸਾਲ ਹੈਗੀ ਜੀ।
ਹੋਇਆ ਕੀ ਹੈ, ਕਿਵੇਂ ਇੱਥੇ ਪਹੁੰਚਿਆ, ਕਿੱਥੋਂ ਲਿਆਂਦਾ, ਕੋਈ ਲੱਗਾ ਪਤਾ?
ਪਿੰਡ ਟਵਾਣਾ ਤੇ ਮਿਲਦਾ ਵਾਧੂ, ਜਿੰਨਾ ਮਰਜ਼ੀ ਲੈ ਲਈਏ।
ਪੁਲਿਸ ਕਹਿੰਦੀ ਅੱਸੀ ਪਰਸੈਂਟ ਖਤਮ ਹੋ ਗਿਆ ਨਸ਼ਾ।
ਖਤਮ ਤਾਂ ਹੋ ਗਿਆ ਸੀਗਾ ਅੱਸੀ ਪਰਸੈਂਟ, ਪਰ ਕੁਛ ਦਿਨ ਹੋ ਗਏ ਵੀ ਦੁਬਾਰਾ ਫਿਰ ਉਹ ਰਿਪੀਟ ਹੋ ਗਿਆ।
ਹਾਂ ਹਾਂ ਅੱਛਾ, ਰਿਪੀਟ ਹੋ ਗਿਆ। ਤੇ ਕੀ ਗੱਲ ਪੁਲਿਸ?
ਉਹਦੇ ਵਿਸ਼ੇ 'ਚ ਅਸੀਂ ਗੱਲ ਵੀ ਕਰੀ ਸੀ ਐਸਓ ਸਾਹਿਬ ਨਾਲ ਤੇ ਉਹ ਕਹਿੰਦੇ ਸੀ ਕੋਈ ਨਹੀਂ ਕਾਰਵਾਈ।
ਹੂੰ।
ਅੱਜ ਰਾਤ ਵੀ ਗੱਲ ਹੋਈ ਸੀ, ਸਵੇਰੇ ਉਹਨਾਂ ਆਉਣਾ ਸੀ, ਅਚਾਨਕ ਆ ਪੰਗਾ ਪੈ ਗਿਆ।
ਡੀਐਸਪੀ ਦਾ ਜਲਾਲਾਬਾਦ ਦਫ਼ਤਰ ਹੈ, ਸਬ ਡਿਵੀਜ਼ਨ ਪੈਂਦਾ ਜਲਾਲਾਬਾਦ ਦੇ ਅੰਦਰ ਆਉਂਦਾ ਹੈ ਪਿੰਡ।
ਹਾਂਜੀ ਹਾਂਜੀ।
ਕੀ ਗੱਲ, ਕਾਰਵਾਈ ਨਹੀਂ ਹੁੰਦੀ? ਅੱਸੀ ਪਰਸੈਂਟ ਤੁਸੀਂ ਕਹਿ ਰਹੇ ਹੋ ਜਿਵੇਂ ਵੀ ਅੱਸੀ ਪਰਸੈਂਟ ਖਤਮ ਹੋ ਗਿਆ, ਫਿਰ ਸ਼ੁਰੂ ਹੋ ਗਿਆ।
ਕਾਰਵਾਈ
ਕੀ ਗੱਲ, ਫਿਰ ਕਾਰਵਾਈ ਨਹੀਂ ਹੋਈ ਪੁਲਿਸ ਦੇ ਵੱਲੋਂ?
ਕਾਰਵਾਈ ਤਾਂ ਉਹਨਾਂ ਕੀਤੀ ਸੀ, ਪਰ ਉਹ ਲੋਕ ਬਾਹਰ ਜਾ ਕੇ ਵੇਚਣ ਲੱਗ ਗਏ, ਪਿੰਡ 'ਚ ਨਹੀਂ ਵੇਚਦੇ ਸੀ।
ਹੂੰ। ਅੱਛਾ ਅੱਛਾ
ਪਿੰਡ 'ਚ ਨਹੀਂ, ਬਾਹਰ ਜਾ ਕੇ ਵੇਚ ਕੇ ਘਰੇ ਆ ਜਾਣਾ।
ਅੱਛਾ।
ਜਦੋਂ ਪੁਲਿਸ ਆਉਂਦੀ ਸੀ ਉਦੋਂ ਭੱਜ ਜਾਂਦੇ ਸੀ ਜੰਦਰੇ ਲਾ ਕੇ।
ਹੂੰ। ਕਿੰਨੇ ਕੁ ਘਰ ਵੇਚਦੇ ਨੇ, ਕੋਈ ਹੈ ਅੰਦਾਜ਼ਾ?
ਦਸ ਬਾਰਾਂ ਘਰ ਨੇ ਜੀ।
ਦਸ ਬਾਰਾਂ ਘਰ। ਕੀ ਮੰਗ ਕਰਦੇ ਹੋ ਕਾਰਵਾਈ ਦੀ?
ਮੰਗ ਇਹ ਕਰਨੇ ਇਹਨਾਂ ਤੇ ਜਿਹੜੇ ਵੀ ਘਰ ਨਸ਼ਾ ਵੇਚਦੇ ਨੇ, ਸਖਤ ਸਖਤ ਕਾਰਵਾਈ ਕੀਤੀ ਜਾਵੇ।
ਹੂੰ। ਪੁਲਿਸ ਪ੍ਰਸ਼ਾਸਨ ਪਹੁੰਚਿਆ, ਕਿਹੋ ਜੀ ਕਾਰਵਾਈ ਸ਼ੁਰੂ ਕੀਤੀ ਗਈ ਹੈ?
ਬਸ ਕਹਿੰਦੇ ਨੇ ਬਿਆਨ ਲੈ ਕੇ ਤੇ ਪਰਚਾ ਦਰਜ ਕਰ ਦਿੰਦੇ।
ਅੱਛਾ।